SSP ਸਾਹਿਬ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਕੱਲ ਸੀਆਈਏ 1 ਦੀ ਪਾਰਟੀ ਪੁਲਿਸ ਪਾਰਟੀ ਵੱਲੋਂ ਯਸੇ ਗੁਰਸੇਵਕ ਸਿੰਘ ਦੀ ਨਿਗਰਾਨੀ ਹੇਠ ਜਿਹੜਾ ਸੀ ਇੱਕ ਵਿਅਕਤੀ ਨੂੰ ਗੁਰਦੁਆਰਾ ਕਿਲਾ ਸਾਹਿਬ ਦੇ ਨੇੜੇ ਇੱਕ ਪਾਰਕ ਦੇ ਵਿੱਚੋਂ ਕਾਬੂ ਕਰਕੇ ਉਹਦੇ ਕੋਲੋਂ 120 ਗ੍ਰਾਮ ਹੈਰਨ ਬ੍ਰਾਹਮਦ ਕੀਤੀ ਗਈ ਜਿਸ ਦੇ ਖਿਲਾਫ ਜਿਹੜਾ ਆਫਟਰ ਬ੍ਰਾਹਮਦਗੀ ਜਿਹੜਾ ਸੀ ਥਾਣਾ ਕੁਤਵਾਲੀ ਦੇ ਵਿੱਚ ਮੁਕੰਦਮਾ ਦਰਜ ਕੀਤਾ ਗਿਆ ਇਸੇ ਤਰ੍ਹਾਂ ਹੀ ਏਐਸਆਈ ਗੁਰਮੇਦ ਸਿੰਘ ਸਮੇਤ ਪੁਲਿਸ ਪਾਰਟੀ ਦੇ ਜਿਹੜਾ ਸੀ ਨਰਮਣਾ ਰੋਡ ਦੇ ਨੇੜਿਓਂ ਬੀੜ ਤਲਾ ਨਰਮਣਾ ਰੋਡ ਤੋਂ ਜਿਹੜਾ ਸੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਜੇ ਇੱਕ ਸਵਿਫਟ ਕਾਰ ਦੇ ਵਿੱਚ ਦੋਨੋਂ ਵਿਅਕਤੀ ਸਵਾਰ ਸਨ ਜਿਨ੍ਹਾਂ ਦੇ ਕੋਲੋਂ 60 ਗ੍ਰਾਮ ਜਿਹੜੀ ਸੀ ਹੈਰੋਨ ਬ੍ਰਾਹਮਦ ਕੀਤੀ ਗਈ ਜਿਹੜਾ ਸੀ ਬ੍ਰਾਹਮਦ ਹੈਰੋਨ ਬ੍ਰਾਹਮਦ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜਾ ਸੀ ਥਾਣਾ ਨਾਲ ਕਲੋਨੀ ਵਿਖੇ ਮੁਕਦਮਾ ਦਰਜ ਕੀਤਾ ਗਿਆ ਇਸੇ ਤਰ੍ਹਾਂ ਸਾਡੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੀ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਸੀ ਇੱਕ ਮੁਕਦਮਾ ਜਿਹੜਾ ਸੀ 10 ਗ੍ਰਾਮ ਹੈਰਨ ਦਾ ਦਰਜ ਕੀਤਾ ਗਿਆ ਜ ਜਿਹਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆਗਾ ਇਸੇ ਤਰ੍ਹਾਂ ਹੀ ਥਾਣਾ ਨਈਆਂਵਾਲਾ ਦੇ ਵਿੱਚ ਜਿਹੜਾ ਸੀ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ 36 ਗ੍ਰਾਮ ਜਿਹੜੀ ਹੈਰਨ ਦੋ ਵੱਖ-ਵੱਖ ਐਫਆਰ ਦਰਜ ਕਰਕੇ ਬਰਾਮਦ ਕੀਤੀ ਗਈ ਹੈ ਇਸੇ ਤਰ੍ਹਾਂ ਹੀ ਥਾਣਾ ਨਥਾਣਾ ਦੇ ਵਿੱਚ ਜਿਹੜਾ ਹੈਗਾ ਦੋ ਮੁਕਦਮੇ ਜਿਹੜੇ ਸੀ ਦਰਜ ਕਰਕੇ ਦੋ ਦੋਸ਼ੀ ਕਾਬੂ ਕੀਤੇ ਆ ਲੋ ਦੇ ਕਬਜ਼ੇ ਦੇ ਵਿੱਚੋਂ 10 ਗ੍ਰਾਮ ਜਿਹੜੀ ਹੈ ਐਫਆਈਆਰ ਹੈਰੋਨ ਜਿਹੜੀ ਬਰਾਮਦ ਕੀਤੀ ਗਈ ਹੈ ਇਸੇ ਤਰ੍ਹਾਂ ਥਾਣਾ ਕੋਟਫੱਤਾ ਦੇ ਵਿੱਚ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 2 ਗ੍ਰਾਮ ਹੈਰੋਨ ਬਰਾਮਦ ਕੀਤੀ ਗਈ ਹੈ ਥਾਣਾ ਸੰਗਰ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 7.5 ਗ੍ਰਾਮ ਜਿਹੜੀ ਹੈਰੋ ਬਰਾਮਦ ਕੀਤੀ ਗਈ ਹੈ ਤੇ ਥਾਣਾ ਆਨੰਦਗੜ੍ਹ ਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਵਿੱਚੋਂ 5 ਗ੍ਰਾਮ ਹੈਰੋਨ ਬਰਾਮਦ ਕੀਤੀ ਗਈ ਹੈ ਇਸ ਤਰ੍ਹਾਂ ਸਾਡੇ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਟੋਟਲ ਜਿਹੜੀਆਂ ਹੈਗੀਆਂ ਵੱਖ-ਵੱਖ ਥਾਣਿਆਂ ਦੇ ਵਿੱਚ 10 ਐਫਆਈਆਰ ਜਿਹੜੀਆਂ ਐਨਡੀਪੀਐਸ ਦੇ ਤਹਿਤ ਦਰਜ ਕਰਕੇ ਟੋਟਲ 17 ਜਿਹੜੇ ਦੋਸ਼ੀਆਂ ਨੂੰ ਮਕਦਮੇ ਦੇ ਵਿੱਚ ਕਾਬੂ ਕੀਤਾ ਗਿਆਗਾ ਤੇ ਟੋਟਲ 250.5 ਗ੍ਰਾਮ ਜਿਹੜੀ ਹੈਰੋਂ ਦੀ ਬਰਾਮਦਗੀ ਕੀਤੀ ਗਈ ਹੈ